ਬੀਜੇਪੀ ਦੇ ਸੂਬਾ ਪ੍ਰਧਾਨ ਕਮਲ ਸ਼ਰਮਾ ਸਾਡੇ ਨਾਲ ਜੁੜੇ ਹੋਏ ਨੇ। ਕਮਲ ਜੀ, ਤੁਹਾਡੀ ਕੀ ਪ੍ਰਤੀਕਿਰਿਆ ਹੈ, ਕਿਉਂਕਿ ਕੈਪਟਨ ਅਮਰਿੰਦਰ ਸਿੰਘ ਹੁਣੇ-ਹੁਣੇ ਅੰਮ੍ਰਿਤਸਰ ਤੋਂ ਸਾਂਸਦ ਚੁਣੇ ਗਏ ਨੇ, ਪਰ ਹੁਣ ਵਿਧਾਨ ਸਭਾ ਚੋਣਾਂ ਦੇ ਵਿੱਚ ਆਪਣੀ ਇੱਛਾ ਜ਼ਾਹਰ ਕਰ ਰਹੇ ਨੇ ਕਿ ਪੰਜਾਬ ਦੀਆਂ ਵਿਧਾਨ ਸਭਾ ਚੋਣਾਂ ਲੜਨਾ ਚਾਹੁੰਦੇ ਨੇ?
ਦੇਖੋ ਜੀ, ਮੈਂ ਇਹਨੂੰ ਧੋਖਾਧੜੀ ਮੰਨਦਾ। ਜਦੋਂ ਅੰਮ੍ਰਿਤਸਰ ਤੋਂ ਇਲੈਕਸ਼ਨ ਲੜਨ ਦੀ ਗੱਲ ਆਈ ਸੀ, ਉਦੋਂ ਵੀ ਉਹਨਾਂ ਨੇ ਬਿਆਨ ਦਿੱਤਾ ਸੀਗਾ ਕਿ ਮੈਂ ਅੰਮ੍ਰਿਤਸਰ ਦੇ ਲੋਕਾਂ ਦਾ ਨਿਆਂ ਨਹੀਂ ਕਰ ਸਕਾਂਗਾ, ਲੇਕਿਨ ਫਿਰ ਵੀ ਉਹ ਇੱਥੇ ਆਏ, ਇੱਥੋਂ ਇਲੈਕਸ਼ਨ ਲੜੇ ਔਰ ਇੱਥੋਂ ਦੇ ਅੰਮ੍ਰਿਤਸਰ ਦੇ ਲੋਕਾਂ ਨੇ ਉਹਨਾਂ ਨੂੰ ਪਾਰਲੀਮੈਂਟ ਦੇ ਵਿੱਚ ਪਹੁੰਚਾਇਆ ਗਿਆ।
ਜੀ
ਅੱਜ ਉਹ ਕਹਿੰਦੇ ਹੈ ਕਿ ਮੈਂ 2017 ਦੇ ਵਿੱਚ ਮੁੱਖ ਮੰਤਰੀ ਬਣ ਕੇ ਪੰਜਾਬ ਦੀ ਸੇਵਾ ਕਰਨਾ ਚਾਹੁੰਦਾ। ਇਹਦਾ ਮਤਲਬ ਹੈ ਕਿ ਜਿਹੜਾ 5 ਸਾਲ ਵਾਸਤੇ ਫਤਵਾ ਲੋਕਾਂ ਨੇ ਉਹਨਾਂ ਦੇ ਹੱਕ ਦੇ ਵਿੱਚ ਦਿੱਤਾ ਹੈ, ਉਹਦੇ ਨਾਲ ਉਹ ਧੋਖਾ ਕਰ ਰਹੇ।
ਜੀ
ਔਰ ਕੈਪਟਨ ਸਾਹਿਬ ਵਾਸਤੇ ਕੋਈ ਨਵੀਂ ਚੀਜ਼ ਨਹੀਂ। ਪਹਿਲੇ ਪਟਿਆਲੇ ਤੋਂ ਜਿੱਤ ਕੇ ਵਿਧਾਨ ਸਭਾ 'ਚ ਪਹੁੰਚਾਇਆ ਸੀਗਾ, ਵਿਧਾਨ ਸਭਾ ਦਾ ਕਦੀ ਮੂੰਹ ਨਹੀਂ ਦੇਖਿਆ, ਉਸ ਵਾਰ ਇੱਥੇ ਆ ਗਏ।
ਜੀ।
ਔਰ ਮੈਂ ਮੰਨਦਾ ਕਿ ਲੋਕਤੰਤਰ ਦੇ ਲਿਹਾਜ਼ ਨਾਲ ਵੀ ਇਹ ਰਵਾਇਤ ਜਿਹੜੀ ਕੋਈ ਚੰਗੀ ਨਹੀਂ।
ਕਮਲ ਜੀ, ਹੁਣ 2017 ਵਿੱਚ ਚੋਣਾਂ ਲੜਨ ਦੀ ਇੱਛਾ ਜ਼ਾਹਰ ਕੀਤੀ ਹੈ ਤੇ ਇਸ ਦੇ ਨਾਲ ਕੀ ਬੀਜੇਪੀ ਦੇ ਮਨ ਵਿੱਚ ਕੋਈ ਡਰ ਹੈ ਕਿ ਕੈਪਟਨ ਅਮਰਿੰਦਰ ਸਿੰਘ ਜੇਕਰ ਅਗਵਾਈ ਕਰਨਗੇ ਪੰਜਾਬ ਕਾਂਗਰਸ ਦੀ?
ਨਹੀਂ, ਡਰ ਤਾਂ ਕਾਂਗਰਸੀਆਂ ਦੇ ਮਨ 'ਚ ਹੋਣਾ ਚਾਹੀਦਾ ਜੀ, ਕਿਉਂਕਿ ਪਿਛਲੀ ਵਾਰੀ ਵੀ ਜਦੋਂ ਉਹਨਾਂ ਨੂੰ ਮੁੱਖ ਮੰਤਰੀ ਦਾ ਕੈਂਡੀਡੇਟ ਬਣਾਇਆ ਸੀਗਾ ਤੇ ਆਪਣੀ ਕਾਂਗਰਸ ਪਾਰਟੀ ਦੇ ਲੀਡਰਾਂ ਵਾਸਤੇ ਹੀ ਉਹਨਾਂ ਨੇ ਕਤਲੋ ਗਾਰਤ ਹੋ ਜਾਏਗੀ ਔਰ ਇਸ ਤਰ੍ਹਾਂ ਦਾ ਅੰਜਾਮ ਭੁਗਤਣੇ ਪੈਣਗੇ, ਕਾਂਗਰਸੀਆਂ ਵਾਸਤੇ ਉਹਨਾਂ ਨੇ ਅਲਫਾਜ਼ ਇਸਤੇਮਾਲ ਕੀਤੇ ਸੀਗੇ। ਭਾਰਤੀ ਜਨਤਾ ਪਾਰਟੀ ਨੂੰ ਕੋਈ ਡਰ ਨਹੀਂ। ਅਸੀਂ ਪਹਿਲੇ ਵੀ ਇਲੈਕਸ਼ਨ ਉਹਨਾਂ ਦੇ ਖਿਲਾਫ ਲੜੇ ਹੈ ਔਰ ਜਿੱਤੇ ਹੈ, ਔਰ ਐਤਕੀ ਵੀ ਜ਼ਰੂਰ ਜਿਹੜਾ ਇਲੈਕਸ਼ਨ ਹੈ ਉਹ ਅਸੀਂ ਜਿੱਤਾਂਗੇ।